ਦੋ ਮੁੰਡੇ ਦਮਨ ਤੇ ਦਿਲਪ੍ਰੀਤ, ਉਹਨਾਂ ਦੇ ਉੱਪਰ ਆਕਾਸ਼ ਤੇ ਉਹਦੇ ਸਾਥੀਆਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ। ਤਿੰਨ ਜੋ ਬੰਦੇ ਮੁੰਡੇ ਸੀਗੇ, ਇਹ ਤਿੰਨੋਂ ਹੀ ਇੱਥੇ ਕੁੰਬੜਾ ਜੋ ਪਿੰਡ ਹੈਗਾ ਉੱਥੇ ਰਹਿੰਦੇ ਸੀਗੇ, ਕਿਰਾਏ ਤੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਹਨਾਂ ਦੀ ਵੀ ਕੋਈ ਬਹੁਤ ਵੱਡੀ ਉਮਰ ਨਹੀਂ ਹੈ, ਅਠਾਰਾਂ ਤੇ ਵੀਹ ਸਾਲ ਦੇ ਮੁੰਡੇ ਹੈ ਤਿੰਨੋਂ। ਉਹਨਾਂ ਦੀ ਲੋਕੇਸ਼ਨ ਸੀਗੀ, ਫੋਨ ਦੀ ਰੈਕੋਰਡ ਸੀਗੇ। ਅਸੀਂ ਸਾਰਾ ਦਾ ਸਾਰਾ ਇੱਕ ਵਾਰ ਰੂਮ ਤਰੀਕੇ ਨਾਲ ਇੱਕ ਬਣਾਇਆ, ਉੱਥੇ ਸਾਰਾ ਸਾਰਾ ਅਸੀਂ ਐਨਾਲਿਸਿਸ ਕਰਦੇ ਗਏ, ਟੀਮਾਂ ਨੂੰ ਅਸੀਂ ਉਹ ਇਨਫੋਰਮੇਸ਼ਨ ਦਿੰਦੇ ਰਹੇ ਤੇ ਨਾਲ ਨਾਲ ਟੀਮਾਂ ਉਹ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ, ਟਰੇਸ ਕਰਦੇ ਹੋਏ ਇਹ ਸਾਰੇ ਕੇ ਸਾਰੇ ਜੋ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ। ਇੱਕ ਪਰਸਨ ਜੋ ਹੈ ਉਹਨੇ ਆਪਣੀ ਇੱਕ ਫਰੈਂਡ ਨੂੰ ਇੱਕ WhatsApp message ਕੀਤਾ ਸੀਗਾ ਤੇ ਉਹਨੂੰ ਅਸੀਂ ਟਰੇਸ ਆਊਟ ਕਰਕੇ ਫਿਰ ਮਲਟੀਪਲ ਸੋਰਸਸ ਤੋਂ ਸਾਨੂੰ ਇੱਕ ਪਾਰਟਿਕੂਲਰ ਲੋਕੇਸ਼ਨ ਕਨਫਰਮ ਟਾਈਪ ਕੀ ਹੋ ਗਈ, ਉਹ ਦਿੱਲੀ ਦੀ ਸੀਗੀ। ਤਾਂ ਸਾਨੂੰ ਲੱਗ ਗਿਆ ਕਿ ਹੋ ਸਕਦਾ ਸਾਰੇ ਇਕੱਠੇ ਔਰ ਦਿੱਲੀ ਹੋਣ। ਤਾਂ ਇਮੀਡੀਏਟਲੀ ਜਿਵੇਂ ਹੀ ਸਾਡਾ ਇਹ ਕਨਫਰਮ ਹੋਇਆ, ਇਮੀਡੀਏਟਲੀ ਸਾਡੀ ਸਾਡੀ ਮਲਟੀਪਲ ਟੀਮਸ ਉੱਥੇ ਰਵਾਨਾ ਹੋ ਗਈ। ਇਹਨਾਂ ਨੇ ਇਮੀਡੀਏਟਲੀ ਆਪਣਾ ਫੋਨ ਸਵਿਚ ਆਫ ਕੀਤਾ ਸੀਗਾ। ਉਹੀ ਸਾਡਾ ਸਭ ਤੋਂ ਵੱਡਾ ਕਲੂ ਸੀਗਾ ਕਿ ਸੇਮ ਲੋਕੇਸ਼ਨ ਤੇ ਮਲਟੀਪਲ ਮੋਬਾਈਲ ਫੋਨਸ ਜੋ ਇਹਨਾਂ ਦੇ ਸਵਿਚ ਆਫ ਹੋਏ। ਉੱਥੋਂ ਸਟਾਰਟ ਕਰਦੇ ਜਦੋਂ ਅਸੀਂ ਇਹਨਾਂ ਦੇ ਕੰਟੈਕਟ ਲਿਸਟ ਵਗੈਰਾ ਕੱਢੀ ਤਾਂ ਉਹਨਾਂ ਨੂੰ ਅਸੀਂ ਟਰੇਸ ਆਊਟ ਕੀਤਾ ਤੇ ਉਹਨਾਂ ਦੇ ਨਾਲ ਕਿਸੇ ਦੀ ਗੱਲ ਜਿਹਦੀ ਹੋਈ, ਉਹਨੂੰ ਫਰੈਸ਼ ਨੰਬਰਸ ਵਗੈਰਾ ਦੇ ਨਾਲ ਜੋ ਵੀ ਸੰਪਰਕ ਦੇ ਵਿੱਚ ਆਏ। ਦੋ ਇਨਫੈਕਟ ਟੀਮ ਸਾਡੀ ਯੂਪੀ ਦੇ ਵਿੱਚ ਸੀਗੀ ਤੇ ਇੱਕ ਟੀਮ ਸਾਡੀ ਦੇਹਰਾਦੂਨ ਦੇ ਵਿੱਚ ਸੀਗੀ, ਕੁਝ ਦਿੱਲੀ ਦੇ ਵਿੱਚ ਵੀ ਗਏ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੀ ਟੀਮਾਂ ਸੀਗੀ।
ਇੰਨੀ ਤਕਰਾਰ ਵੱਧ ਗਈ ਕਿ ਮਰਡਰ ਤੱਕ ਹੋ ਗਿਆ, ਇੱਕ ਦਾ ਮਰਡਰ ਹੋ ਗਿਆ, ਦੂਜਾ ਵੀ ਵਿਚਾਰਾ ਮਰਨ ਕੰਢੇ ਪਿਆ ਨੌਜਵਾਨ। ਮੋਹਾਲੀ ਦੇ ਕੁੰਬੜਾਂ ਦੇ ਵਿੱਚ ਮਾਮੂਲੀ ਲੜਾਈ ਕਰਕੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ। ਇੱਕ ਨੌਜਵਾਨ ਦੀ ਮੌਤ ਹੋ ਗਈ, ਇੱਕ ਲੜ ਰਿਹਾ ਜ਼ਿੰਦਗੀ ਮੌਤ ਦੀ ਲੜਾਈ, ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਆ। ਔਰ ਇੱਥੇ ਚੌਂਕ ਦੇ ਵਿੱਚ ਇੱਕ ਨੌਜਵਾਨ ਦੀ ਡੈੱਡ ਬੋਡੀ ਰੱਖ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਤਾਂ ਜਦੋਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਗਈ ਹੈ, ਤਿੰਨ ਜਣੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ, ਇੱਕ ਦੀ ਪੰਜਾਬ ਤੋਂ ਹੀ ਗ੍ਰਿਫਤਾਰੀ ਹੋਈ ਹੈ। ਔਰ ਉਸ ਤੋਂ ਬਾਅਦ ਫਿਰ ਜਦੋਂ ਮੰਗਾਂ ਮੰਨ ਲਈਆਂ ਗਈਆਂ ਪ੍ਰਸ਼ਾਸਨ ਦੇ ਵੱਲੋਂ, ਗ੍ਰਿਫਤਾਰੀ ਹੋ ਗਈ ਮੁਲਜ਼ਮਾਂ ਦੀ, ਦੋਸ਼ੀਆਂ ਦੀ, ਤਾਂ ਉਸ ਤੋਂ ਬਾਅਦ ਜਾਮ ਖੋਲ੍ਹ ਦਿੱਤਾ। ਕਿਉਂਕਿ ਇੱਕ ਵਾਰ ਪੂਰਾ ਜਾਮ ਵੀ ਤੁਹਾਨੂੰ ਦਿਖਾ ਦਿੰਦੇ, ਇੱਥੇ ਜਾਮ ਸੀਗਾ ਪੂਰਾ, ਜਿੱਥੇ ਗੱਦੇ ਵੀ ਪਏ ਨਜ਼ਰ ਆ ਰਹੇ ਤੁਹਾਨੂੰ ਚੌਂਕ ਦੇ ਉੱਪਰ। ਇੱਥੇ ਹੀ ਡੈੱਡ ਬੋਡੀ ਰੱਖ ਕੇ ਪ੍ਰੋਟੈਸਟ ਕੀਤਾ ਗਿਆ। ਤਕਰੀਬਨ ਢਾਈ ਦਿਨ ਇੱਥੇ ਪ੍ਰੋਟੈਸਟ ਕੀਤਾ ਗਿਆ ਲਗਾਤਾਰ, ਵੱਖ-ਵੱਖ ਜਥੇਬੰਦੀਆਂ ਵੀ ਸੀ, ਪਰਿਵਾਰਕ ਲੋਕ ਵੀ ਸੀ। ਜਿਸ ਨੌਜਵਾਨ ਦੀ ਡੈਥ ਹੋਈ ਹੈ, ਤਾਂ ਜੋਤੀ ਯਾਦਵ ਜੀ ਸਾਡੇ ਨਾਲ ਨੇ, ਐਸਪੀਡੀ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੇ ਇਨਕੁਆਇਰੀ ਵੀ ਕੀਤੀ ਹੈ ਇਸ ਪੂਰੇ ਕੇਸ ਦੀ ਵੀ, ਔਰ ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਸਭ ਤੋਂ ਪਹਿਲਾਂ ਤਾਂ ਇੱਕ ਕੇਸ ਜਿਹੜਾ ਤੁਸੀਂ ਕਰੈਕ ਕੀਤਾ, ਟਰੇਸ ਕਰ ਲਈ ਮੁਲਜ਼ਮ, ਤਿੰਨ ਜਣਿਆਂ ਦੀ ਅਰੈਸਟ ਵੀ ਹੋਈ ਹੈ, ਜਾਮ ਵੀ ਖੁਲਵਾਤਾ। ਜਾਮ ਇਸੇ ਜਦੋਂ ਅਰੈਸਟ ਹੋ ਗਈ ਉਸ ਤੋਂ ਬਾਅਦ ਜਾਮ ਖੁੱਲ੍ਹਣ ਲਈ ਰਾਜੀ ਹੋ ਗਏ ਸੀ ਪਰਿਵਾਰਕ ਲੋਕ?
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਤੇਰਾਂ ਤਾਰੀਖ ਨੂੰ ਇਹ ਇੱਕ ਮਾੜੀ ਘਟਨਾ ਹੋਈ ਜਿੱਥੇ ਦੋ ਮੁੰਡੇ ਦਮਨ ਤੇ ਦਿਲਪ੍ਰੀਤ, ਉਹਨਾਂ ਦੇ ਉੱਪਰ ਆਕਾਸ਼ ਤੇ ਉਹਦੇ ਸਾਥੀਆਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ। ਉਹ ਹੀਟ ਆਫ the moment 'ਚ ਇੱਕ ਲੜਾਈ ਹੋਈ, ਇੱਕ ਛੋਟੀ ਜੀ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ। ਉਦੋਂ ਬਾਅਦ ਫਿਰ ਉਹ ਵਤੀ ਵਤੀ ਘਟਨਾ, ਫਿਰ ਉਹਨਾਂ ਨੇ ਚਾਕੂਆਂ ਨਾਲ ਉਹਨਾਂ ਦੇ ਉੱਪਰ ਵਾਰ ਕੀਤਾ ਤੇ ਉਹ ਜਿਹੜੀ ਘਟਨਾ ਹੋਈ, ਉਹਦੇ ਬਾਅਦ ਦਮਨ ਜਿਹੜਾ ਮੁੰਡਾ ਹੈਗਾ, ਉਹਦੀ ਜਦੋਂ ਉਹਨਾਂ ਉਹਦੇ ਫੈਮਿਲੀ ਉਹਨੂੰ ਲੈ ਕੇ ਗਏ ਹਸਪੀਟਲ, ਗ੍ਰੇਸ਼ਨ ਹਸਪੀਟਲ ਜਾਂ ਪਾਰਕ ਹਸਪੀਟਲ ਜਿਹਦਾ ਨਾਂ ਹੈਗਾ, ਉੱਥੇ ਲੈ ਕੇ ਗਏ ਤਾਂ ਉਹਨੂੰ ਬ੍ਰੌਡ ਡੈਡ ਡਿਕਲੇਅਰ ਕਰਤਾ ਗਿਆ ਸੀਗਾ। ਤੇ ਦਿਲਪ੍ਰੀਤ ਜੋ ਮੁੰਡਾ ਹੈਗਾ, ਉਹ ਹਜੇ ਅੰਡਰ ਟਰੀਟਮੈਂਟ ਹੈ ਤੇ ਉਹ ਵੀ ਉਹਦੀ ਹਾਲਤ ਵੀ ਕਾਫੀ ਕ੍ਰਿਟੀਕਲ ਹੈ। ਉਹਦੀ ਅੱਖ ਤੇ ਇੰਜਰੀ ਸੀਗੀ ਤੇ ਹੁਣ ਅੰਡਰ ਡਾਕਟਰ ਦੀ ਸੁਪਰਵਿਜ਼ਨ ਵੀ ਹੈਗਾ ਤੇ he is going undergoing treatment. ਤੇ ਉਦੋਂ ਬਾਅਦ ਫਿਰ ਕਿਉਂਕਿ ਲੋਕਾਂ 'ਚ ਇੱਕ ਰੋਸ਼ ਸੀਗਾ ਕਿ ਛੋਟੇ ਸਤਾਰਾਂ ਸਾਲ ਦੇ ਦੋਨੋਂ ਬੱਚੇ ਸੀਗੇ, ਉਦੋਂ ਬਾਅਦ ਲੋਕਾਂ 'ਚ ਰੋਸ਼ ਸੀਗਾ ਤੇ ਉਹਨਾਂ ਨੇ ਇੱਥੇ ਇਹ ਪ੍ਰੋਟੈਸਟ ਕੀਤਾ ਸੀਗਾ ਤੇ ਨਾਲ ਨਾਲ ਪੁਲਿਸ ਦੀ ਆਪਣੀ ਤਫਤੀਸ਼ ਇਮੀਡੀਏਟਲੀ ਸ਼ੁਰੂ ਹੋ ਗਈ ਸੀਗੀ ਤੇ ਐਸਐਸਪੀ ਦੀਪਕ ਪਾਰੀਕ ਸਰ ਦੀ ਅਗਵਾਈ ਹੇਠ ਮਲਟੀਪਲ ਟੀਮਸ ਅਸੀਂ ਗਠਿਤ ਕੀਤੀ ਤੇ ਟੈਕਨੀਕਲ ਐਵੀਡੈਂਸ ਜਿਵੇਂ ਜਿਵੇਂ ਸਾਡੇ ਸਾਹਮਣੇ ਆਂਦਾ ਗਿਆ, ਭਾਵੇਂ ਉਹਨਾਂ ਦੀ ਲੋਕੇਸ਼ਨ ਸੀਗੀ, ਫੋਨ ਦੀ ਰੈਕੋਰਡ ਸੀਗੇ, ਅਸੀਂ ਸਾਰਾ ਦਾ ਸਾਰਾ ਇੱਕ ਵਾਰ ਰੂਮ ਤਰੀਕੇ ਨਾਲ ਇੱਕ ਬਣਾਇਆ। ਉੱਥੇ ਸਾਰਾ ਸਾਰਾ ਅਸੀਂ ਐਨਾਲਿਸਿਸ ਕਰਦੇ ਗਏ, ਟੀਮਾਂ ਨੂੰ ਅਸੀਂ ਉਹ ਇਨਫੋਰਮੇਸ਼ਨ ਦਿੰਦੇ ਰਹੇ ਤੇ ਨਾਲ ਨਾਲ ਟੀਮਾਂ ਉਹ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ, ਟਰੇਸ ਕਰਦੇ ਹੋਏ ਇਹ ਸਾਰੇ ਕੇ ਸਾਰੇ ਜੋ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ, ਉੱਥੇ ਤੱਕ ਪਹੁੰਚੇ। ਇਹਦੇ ਵਿੱਚ ਹੋਇਆ ਕੀ ਸੀਗਾ, ਜਿਹੜੇ ਤਿੰਨ ਮੁਲਜ਼ਮ ਹੈ, ਆਕਾਸ਼ ਤੇ ਉਹਦੇ ਹੋਰ ਤਿੰਨ ਸਾਥੀ, ਇੱਕ ਜੁਵੈਨਾਈਲ ਹੈਗਾ ਤਾਂ ਉਹਦਾ ਤਾਂ ਅਸੀਂ ਨਹੀਂ ਦੱਸ ਸਕਦੇ, ਤੇ ਬਾਕੀ ਦੋ ਮੁੰਡੇ, ਇੱਕ ਅਰੁਣ ਤੇ ਇੱਕ ਅਮਨ, ਤੇ ਤਿੰਨ ਜੋ ਬੰਦੇ ਮੁੰਡੇ ਸੀਗੇ, ਇਹ ਤਿੰਨੋਂ ਹੀ ਇੱਥੇ ਕੁੰਬੜਾ ਜੋ ਪਿੰਡ ਹੈਗਾ ਉੱਥੇ ਰਹਿੰਦੇ ਸੀਗੇ, ਕਿਰਾਏ ਤੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਹਨਾਂ ਦੀ ਵੀ ਕੋਈ ਬਹੁਤ ਵੱਡੀ ਉਮਰ ਨਹੀਂ ਹੈ, ਅਠਾਰਾਂ ਤੇ ਵੀਹ ਸਾਲ ਦੇ ਮੁੰਡੇ ਹੈ ਤਿੰਨੋਂ। ਇਹ ਆਫਟਰ ਇਹ ਇਨਸੀਡੈਂਟ ਇਹਨਾਂ ਦੀ ਫੈਮਿਲੀਜ਼ ਵਗੈਰਾ ਵੀ, ਕੁਛ ਦੀ ਫੈਮਿਲੀਜ਼ ਹੀ ਭੱਜ ਗਈ ਤੇ ਕੁਛ ਦੀ ਫੈਮਿਲੀਜ਼ ਇੱਧਰ ਉੱਧਰ ਆਪਣੀ ਰਿਸ਼ਤੇਦਾਰੀ ਸੀਗੀ, ਤਾਂ ਅਸੀਂ ਉਹਨਾਂ ਨੂੰ ਵੀ ਟਰੇਸ ਕੀਤਾ, ਇਹਨਾਂ ਨੇ ਇਹਨਾਂ ਦੇ ਫਰੈਂਡਸ ਵਗੈਰਾ ਨੂੰ ਵੀ ਅਸੀਂ ਟਰੇਸ ਆਊਟ ਕੀਤਾ ਤੇ ਉਹ ਵਾਲੀ ਹਿਊਮਨ ਇੰਟੈਲੀਜੈਂਸ ਨੇ ਸਾਨੂੰ ਕਾਫੀ ਹੈਲਪ ਦਿੱਤੀ। ਤੇ ਫਿਰ ਸਾਡੇ ਨਾਲ ਨਾਲ ਅਸੀਂ ਟੈਕਨੀਕਲ ਜਿਹੜਾ ਵੀ ਸਾਹਮਣੇ ਆਂਦਾ ਗਿਆ ਤੋ ਅਸੀਂ ਇੱਕ ਸਾਡੀ ਟੀਮ, ਦੋ ਇਨਫੈਕਟ ਟੀਮ ਸਾਡੀ ਯੂਪੀ ਦੇ ਵਿੱਚ ਸੀਗੀ ਤੇ ਇੱਕ ਟੀਮ ਸਾਡੀ ਦੇਹਰਾਦੂਨ ਦੇ ਵਿੱਚ ਸੀਗੀ, ਕੁਝ ਦਿੱਲੀ ਦੇ ਵਿੱਚ ਵੀ ਗਏ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੀ ਟੀਮਾਂ ਸੀਗੀ, ਤਾਂ ਉਹ ਸਾਰੀ ਕਰਦੇ।
ਆਦਤਨ ਅਪਰਾਧੀ ਵੀ ਸੀਗੇ ਜਾਂ ਪ- ਪਹਿਲਾਂ ਵੀ ਇਹਨਾਂ ਦੇ ਉੱਪਰ ਕੋਈ ਕੇਸ ਹੈਗੇ ਸੀ? ਕਿਉਂਕਿ ਜਿਸ ਤਰੀਕੇ ਦੇ ਨਾਲ ਛੋਟੀ ਜਿਹੀ ਤਕਰਾਰ ਹੋਈ, ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਕਹਿ ਰਹੇ ਹੋ ਕਿ ਤਕਰਾਰ ਹੋਈ ਔਰ ਉਹ ਅ, ਇੰਨੀ ਤਕਰਾਰ ਵੱਧ ਗਈ ਕਿ ਮਰਡਰ ਤੱਕ ਹੋ ਗਿਆ, ਇੱਕ ਦਾ ਮਰਡਰ ਹੋ ਗਿਆ, ਦੂਜਾ ਵੀ ਵਿਚਾਰਾ ਮੌ- ਮਰਨ ਕੰਢੇ ਪਿਆ ਨੌਜਵਾਨ।
ਜੋ ਅਰੁਣ ਤੇ ਆਕਾਸ਼ ਹੈ, ਇਹਨਾਂ ਦੇ ਉੱਪਰ ਇੱਕ ਦਸੰਬਰ ਦੋ ਹਜ਼ਾਰ ਤੇਈ ਦਾ ਇੱਕ ਮੁਕੱਦਮਾ ਹੈ।
ਉਸ ਮੁਕੱਦਮੇ ਦੀ ਜਦੋਂ ਆ ਤਫਤੀਸ਼ ਅਸੀਂ ਕਰ ਰਹੇ ਸੀਗੇ, ਅ, ਸਾਡੇ ਸਾਹਮਣੇ ਆਇਆ, ਬਟ ਉਸ ਵੇਲੇ ਦੋਨੋਂ ਜੁਵੇਨਾਈਲ ਸੀਗੇ, ਤਾਂ ਹਜੇ ਉਹ ਸਾਰਾ ਇੱਕ ਚੈੱਕ ਕਰਨਾ ਬਾਕੀ ਹੈ ਕਿ ਕਿ ਰਿਮਾਂਡ ਹਾਊਸ ਦੇ ਵਿੱਚ ਰਹੇ ਤਾਂ ਕਿੰਨੇ ਦਿਨ ਦੇ ਰਹੇ ਤੇ ਕੀ ਕੀ ਉੱਥੇ ਇਹਨਾਂ ਦੇ ਨਾਲ ਕੋਈ ਕੌਣ ਸੀਗਾ। ਉਹ ਜੋ ਕੇਸ ਸੀਗਾ, ਉਹ ਵੀ ਅ, ਲੜਾਈ ਝਗੜਾ ਕਰਕੇ ਤਿੰਨ ਸੌ ਸੱਤ ਧਾਰਾ ਉਹਦੇ- ਉਹ- ਉੱਥੇ ਵੀ ਲੱਗੀ ਹੋਈ ਸੀਗੀ, ਤਾਂ ਅ, ਉੱਥੇ ਵੀ ਇਹਨਾਂ ਨੇ ਲੜਾਈ ਝਗੜਾ ਕੀਤਾ ਸੀ।
ਇਹ ਵੀ ਜਾਨਲੇਵਾ ਹਮਲਾ ਹੀ ਮਤਲਬ ਕੀਤਾ ਸੀ, ਤਿੰਨ ਸੌ ਸੱਤ ਲੱਗੀ ਸੀ ਜਿਸ ਵੇਲੇ।
ਅ, ਹਾਂਜੀ, ਇੰਨਾ ਕੁ ਕਿਉਂਕਿ ਹਜੇ ਬ- ਬੜਾ ਇੱਕ ਅ, ਹੁਣ ਨਵੀਂ ਇਨਫੋਰਮੇਸ਼ਨ ਹੀ ਆਈ ਹੈ, ਤਾਂ ਉਹ ਸਾਰੇ ਡਿਟੇਲਸ ਦੇਖਣੀ ਬਾਕੀ ਕਿ ਕਿਵੇਂ ਹਮਲਾ ਕੀਤਾ ਸੀਗਾ। ਬਟ ਤਿੰਨ ਸੌ ਸੱਤ ਦਾ ਮੁਕੱਦਮਾ ਸੀਗਾ ਇਨ ਦੋਨਾਂ ਦੇ ਉੱਪਰ, ਬਟ ਦੋਨੋਂ ਜੁਵੇਨਾਈਲ ਸੀਗੇ ਤੇ ਜ਼ਿਆਦਾ ਇਨਫੋਰਮੇਸ਼ਨ ਹਜੇ ਉਹ ਇਹਨਾਂ ਦੀ ਅ, ਜੋ ਇਨਕਾਰਸਰੇਸ਼ਨ ਵਾਲੀ ਉਹ ਸਾਡੇ ਕੋਲ ਹੈ ਨਹੀਂ, ਕਿਉਂਕਿ ਜੁਵੇਨਾਈਲ ਸੀਗੇ ਤਾਂ ਜੇਲ੍ਹ ਤਾਂ ਗਏ ਨਹੀਂ ਹੋਣੇ।
ਮੈਮ, ਇੱਕ ਇਹ ਸਵਾਲ ਉੱਠਦਾ ਹੈ ਕਿ ਜਦੋਂ ਚਾਕੂ ਇਹਨਾਂ ਦੇ ਕੋਲ ਸੀ, ਕੀ ਇਹ ਕੋਈ ਪਲਾਨ ਤਰੀਕੇ ਦੇ ਨਾਲ ਇਹਨਾਂ ਨੇ ਕੁਝ ਹੋਰ ਵੀ ਕਰਨ ਜਾ ਰਹੇ ਸੀਗੇ ਜਿਸ ਤਰੀਕੇ ਨਾਲ? ਕਿਉਂਕਿ ਜਦ ਮੰਨ ਲਓ ਆਏ ਅਚਾਨਕ ਤਕਰਾਰਬਾਜ਼ੀ ਹੋਈ ਉਹਨਾਂ ਦੇ ਵਿੱਚ, ਤਾਂ ਫਿਰ ਚਾਕੂ ਉਹਨਾਂ ਦੇ ਕੋਲ ਸੀਗਾ, ਇਸੇ ਕਰਕੇ ਮੌਕੇ ਦੇ ਉੱਪਰ ਹੀ ਉਹਨਾਂ ਨੇ ਇਸ ਤਰੀਕੇ ਨਾਲ ਹਮਲਾ ਕਰਤਾ।
ਅ, ਨਹੀਂ, ਅ, ਜਿਹੜੀ ਕਿ ਘ- ਘਟਨਾ ਹੋਈ ਹੈ, ਉਹ ਜੋ ਪਾਰਕਿੰਗ ਵਾਲੀ ਲੜਾਈ ਹੈ, ਉਹ ਡਿਫਰੈਂਟ ਲੋਕੇਸ਼ਨ ਤੇ ਹੋਈ ਸੀਗੀ। ਉੱਥੇ ਇਹਨਾਂ ਦੀ ਬਹਿਸਬਾਜ਼ੀ ਹੋਈ ਤੇ ਗਾਲੀ ਗਲੋਚ ਕਾਫੀ ਹੋਇਆ ਆਪਸ 'ਚ, ਤਾਂ ਉਹ ਫਿਰ ਇਹਨਾਂ ਨੂੰ ਫੋਲੋ ਕਰਦੇ ਉਹ ਇਕੱਠੇ ਬਾਅਦ 'ਚ ਹੋਏ ਹੈ। ਤੇ ਇਹ ਅ, ਕੁੰਬੜਾ ਕ- ਪਿੰਡ ਦੇ ਵਿੱਚ ਜਦੋਂ ਇਹ ਦੋਨੋਂ ਸੀਗੇ, ਇਹ ਇੱਕ ਦੁਕਾਨ ਦੇ ਬਾਹਰ ਹੋ ਸਕਦਾ ਕੁਝ ਖਰੀਦ ਰਹੇ ਸੀਗੇ, ਹੋ ਸਕਦਾ ਪਾਸ ਥਰੂ ਕਰ ਰਹੇ ਸੀਗੇ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਹੈ ਤੇ ਪਿੱਛੋਂ ਆ ਕੇ ਕਰਕੇ ਮਤਲਬ ਉਹਨਾਂ ਨੇ ਕੀਤਾ ਹੈ, ਜਿੰਨਾ ਕਿ ਅ, ਸਾਨੂੰ ਪਤਾ ਲੱਗਿਆ ਹੈ। ਤੇ ਬਾਕੀ ਇਹਨਾਂ ਦੀ ਅ, ਹੁਣ ਡਿਟੇਲ 'ਚ ਅਸੀਂ ਕੁਐਸਚਨਿੰਗ ਕਰਾਂਗੇ ਤਾਂ ਸਾਨੂੰ ਪਤਾ ਲੱਗੇਗਾ, ਬਟ ਇਹ ਪਿੱਛੇ ਫ- ਕ- ਪਿੱਛਾ ਕਰਦੇ ਹੋਏ ਤਾਂ ਹੋ ਸਕਦਾ ਕਿ ਬਾਅਦ 'ਚ ਪਲੈਨਿੰਗ ਕਰਕੇ ਚਾਕੂ ਲੈ ਕੇ ਆਏ। ਉਸ ਵੇਲੇ I think ਨਹੀਂ ਸੀਗਾ, ਕਿਉਂਕਿ ਉਹ ਲੋਕੇਸ਼ਨ ਹੀ ਵੱਖਰੀ ਸੀਗੀ ਜਿੱਥੇ ਇਹਨਾਂ ਦਾ ਲੜਾਈ ਝਗੜਾ ਹੋਇਆ।
ਤਾਂ ਮੋਬਾਈਲ ਫੋਨ ਲਗਾਤਾਰ ਵਰਤ ਰਹੇ ਸੀਗੇ, ਇਹ ਯੂਜ਼ ਕਰ ਰਹੇ ਸੀਗੇ ਮੋਬਾਈਲ ਫੋਨ ਦਾ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਰਵੇਲਾਂਸ ਦਾ ਤੁਹਾਨੂੰ ਟੈਕਨੀਕ ਨੇ ਬਹੁਤ ਮਦਦ ਕੀਤੀ ਹੈ ਇਸ ਇਹਨਾਂ ਨੂੰ ਟਰੈਕ ਕਰਨ ਦੇ ਵਿੱਚ।
ਅ, ਲਗਾਤਾਰ ਤੋਂ ਨਹੀਂ ਕਹਿ ਸਕਦੇ, ਇਹਨਾਂ ਨੇ ਇਮੀਡੀਏਟਲੀ ਆਪਣਾ ਫੋਨ ਸਵਿਚ ਆਫ ਕੀਤਾ ਸੀਗਾ। ਉਹੀ ਸਾਡਾ ਸਭ ਤੋਂ ਵੱਡਾ ਕਲੂ ਸੀਗਾ ਕਿ ਸੇਮ ਲੋਕੇਸ਼ਨ ਤੇ ਮਲਟੀਪਲ ਮੋਬਾਈਲ ਫੋਨਸ ਜੋ ਇਹਨਾਂ ਦੇ ਸਵਿਚ ਆਫ ਹੋਏ। ਉੱਥੋਂ ਸਟਾਰਟ ਕਰਦੇ ਹੋਏ ਜਦੋਂ ਅਸੀਂ ਇਹਨਾਂ ਦੇ ਕੰਟੈਕਟ ਲਿਸਟ ਵਗੈਰਾ ਕੱਢੀ ਤਾਂ ਉਹਨਾਂ ਨੂੰ ਅਸੀਂ ਟਰੇਸ ਆਊਟ ਕੀਤਾ ਤੇ ਉਹਨਾਂ ਦੇ ਨਾਲ ਕਿਸੇ ਦੀ ਗੱਲ ਜਿਹਦੀ ਹੋਈ, ਉਹਨੂੰ ਫਰੈਸ਼ ਨੰਬਰਸ ਵਗੈਰਾ ਦੇ ਨਾਲ ਜੋ ਵੀ ਸੰਪਰਕ ਦੇ ਵਿੱਚ ਆਏ ਤਾਂ ਉਹਦਾ ਹੋਇਆ। ਇੱਕ ਪਰਸਨ ਜੋ ਹੈ, ਉਹਨੇ ਆਪਣੀ ਇੱਕ ਫਰੈਂਡ ਨੂੰ ਅ, ਇੱਕ WhatsApp message ਕੀਤਾ ਸੀਗਾ ਤੇ ਉਹਨੂੰ ਅਸੀਂ ਟਰੇਸ ਆਊਟ ਕਰਕੇ ਫਿਰ ਮਲਟੀਪਲ ਸੋਰਸਸ ਤੋਂ ਸਾਨੂੰ ਇੱਕ ਪਾਰਟਿਕੂਲਰ ਲੋਕੇਸ਼ਨ ਕਨਫਰਮ ਟਾਈਪ ਕੀ ਹੋ ਗਈ, ਉਹ ਦਿੱਲੀ ਦੀ ਸੀਗੀ। ਤਾਂ ਸਾਨੂੰ ਲੱਗ ਗਿਆ ਕਿ ਹੋ ਸਕਦਾ ਸਾਰੇ ਇਕੱਠੇ ਔਰ ਦਿੱਲੀ ਹੋਣ। ਤਾਂ ਇਮੀਡੀਏਟਲੀ ਜਿਵੇਂ ਹੀ ਸਾਡਾ ਇਹ ਕਨਫਰਮ ਹੋਇਆ, ਇਮੀਡੀਏਟਲੀ ਸਾਡੀ ਸਾਡੀ ਮਲਟੀਪਲ ਟੀਮਸ ਉੱਥੇ ਰਵਾਨਾ ਹੋ ਗਈ ਤੇ ਅ, ਫਿਰ ਦਿੱਲੀ ਪੁਲਿਸ ਦੀ ਮਦਦ ਨਾਲ ਹੀ ਅ, ਫਿਰ ਸਾ- ਅਸੀਂ ਇਹਨਾਂ ਨੂੰ ਅਰੈਸਟ ਕਰ ਪਾਏ ਫਿਰ। ਜੀ, thank you.
ਤਾਂ ਜੋਤੀ ਯਾਦਵ ਜੀ ਸਾਡੇ ਨਾਲ ਸੀਗੇ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਕਰੈਕ ਕੀਤਾ ਗਿਆ, ਕਿਵੇਂ ਟਰੇਸ ਆਊਟ ਹੋਏ ਇਹ ਮੁਲਜ਼ਮ, ਕਿਵੇਂ ਗ੍ਰਿਫਤਾਰੀ ਹੋਈ ਹੈ। ਤਾਂ ਇਸੇ ਚੌਂਕ ਦੇ ਉੱਪਰ ਡੈੱਡ ਬਾਡੀ ਰੱਖ ਕੇ ਪ੍ਰੋਟੈਸਟ ਕੀਤਾ ਗਿਆ ਔਰ ਮੰਗ ਇਹ ਸੀਗੀ ਕਿ ਅਰੈਸਟ ਕੀਤੀ ਜਾਵੇ, ਜਲਦੀ ਤੋਂ ਜਲਦੀ ਅਰੈਸਟ ਕੀਤੀ ਜਾਵੇ।
ਗ੍ਰਿਫਤਾਰੀ ਹੋ ਗਈ ਹੈ ਜਿਨ੍ਹਾਂ ਦੇ ਵੱਲੋਂ ਇਹ ਮਰਡਰ ਕੀਤਾ ਗਿਆ ਨੌਜਵਾਨ ਦਾ। ਸਤਾਰਾਂ ਸਾਲਾਂ ਦਾ ਇਕਲੌਤਾ, ਮਾਪਿਆਂ ਦਾ ਇਕਲੌਤਾ ਬੱਚਾ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਔਰ ਉਹਦਾ ਮਰਡਰ ਹੋਇਆ। ਇੱਕ ਦੂਜਾ ਮੁੰਡਾ ਜਿਹੜਾ, ਉਹਦੀ ਵੀ ਸਿਚੁਏਸ਼ਨ ਬੜੀ ਕ੍ਰਿਟੀਕਲ ਹੈ, ਕਿਉਂਕਿ ਇੱਕ ਅੱਖ ਦੇ ਵਿੱਚੋਂ ਉਸ ਦੇ ਚਾਕੂ ਵੱਜ ਕੇ ਇੱਥੋਂ ਸਿਰ ਦੇ ਵਿੱਚੋਂ ਬਾਹਰ ਨਿਕਲਿਆ, ਤਾਂ ਉਸ ਦੀ ਸਿਚੁਏਸ਼ਨ ਵੀ ਠੀਕ ਨਹੀਂ ਹੈ, ਵੈਂਟੀਲੇਟਰ ਤੇ ਹੈ ਉਹ। ਤਾਂ ਹੁਣ ਪੁਲਿਸ ਕਹਿ ਰਹੀ ਹੈ ਕਿ ਅਸੀਂ ਅਰੈਸਟ ਕਰ ਲਈ ਹੈ। ਟੈਕਨੀਕ ਨੇ ਕਾਫੀ ਮਦਦ ਕੀਤੀ ਹੈ, ਮੋਬਾਈਲ ਫੋਨ ਉਹਨਾਂ ਨੇ ਯੂਜ਼ ਕੀਤੇ, ਲੋਕੇਸ਼ਨ ਮੰਗਵਾਈ ਸੀ ਇੱਕ ਮੁੰਡੇ ਨੇ ਆਪਣੀ ਫਰੈਂਡ ਦੇ ਕੋਲੋਂ, ਇਸ ਕਰਕੇ ਉਹ ਟਰੇਸ ਹੋ ਗਏ। ਤਾਂ ਦਿੱਲੀ ਜਾ ਕੇ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਪੰਜਾਬ ਪੁਲਿਸ ਨੇ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੇ ਵਿੱਚੋਂ ਇੱਕ ਨਾਬਾਲਿਗ ਹੈ, ਇਸ ਕਰਕੇ ਉਸ ਦੀ ਡਿਟੇਲ ਜਿਹੜੀ ਹੈ ਉਹ ਨਹੀਂ ਸ਼ੇਅਰ ਕੀਤੀ ਗਈ। ਤੇ ਇਸ ਦੇ ਨਾਲ ਹੀ ਪੁਲਿਸ ਕਹਿ ਰਹੀ ਹੈ ਕਿ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲੇ, ਇਸ ਕਰਕੇ ਜੋ ਹੈ ਕਿਉਂਕਿ ਰਿਮਾਂਡ ਵੀ ਲਿਆ ਜਾਏਗਾ, ਪੁੱਛਗਿੱਛ ਵੀ ਇਹਨਾਂ ਦੇ ਕੋਲੋਂ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹਨਾਂ ਨੇ ਇਹ ਮਰਡਰ ਛੋਟੀ ਜੀ ਘਟਨਾ, ਛੋਟੀ ਜੀ ਗਾਲੀ ਗਲੋਚ ਤੋਂ ਬਾਅਦ ਇਹਨਾਂ ਨੇ ਕਿਉਂ ਕੀਤਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab Tv, Mohali.